ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Mitti Di Khushboo channel ਤੇ। ਬਾਬਾ ਜੀ ਕਹਿੰਦੇ ਸੀ ਕਿ ਦਾਤਣਾ ਤੋੜਨੀਆਂ ਹੈ, ਤੇ ਬਾਬਾ ਜੀ ਸਿਰਫ ਦਾਤਣ ਕਰਦੇ ਨੇ, ਕਦੇ ਬੁਰਸ਼ ਨਹੀਂ ਕਰਦੇ। ਤੇ ਵਿੱਚ ਜੇ ਦੱਸ ਰਹੇ ਸੀ ਕਿ ਬੁਰਸ਼ ਨਾ ਕੀਤਾ ਸੀ ਉਦੋਂ, ਪਰ ਦਾੜ੍ਹਾਂ ਪੀੜ ਸ਼ੁਰੂ ਹੋ ਗਈਆਂ। ਬਾਬਾ ਜੀ, ਇਹ ਕਾਹਦਾ ਬੂਟਾ ਹੈ?
ਇਹ ਸੁਖਚੈਨ ਦਾ।
ਸੁਖਚੈਨ ਦਾ। ਤੇ ਤੁਸੀਂ ਸੁਖਚੈਨ ਦੀ ਕਰਦੇ ਜੇ ਦਾਤਣ ਕਿ ਹੋਰ ਕੋਈ ਵੀ?
ਇਹ ਜ਼ਿਆਦਾ ਸੁਖਚੈਨ ਦੀ ਕਰੀਦੀ। ਸੁਖਚੈਨ ਦਾਤਣ ਜਿਹੜੀ ਨਾ, ਇਹ ਬਹੁਤ ਟੌਪ ਦੀ ਆ।
ਠੀਕ ਹੈ, ਚਲੋ ਆ ਜਾਓ ਥੱਲੇ, ਕਰਦੇ ਬਾਕੀ ਗੱਲਬਾਤ।
ਜ਼ਿਆਦਾਤਰ ਸੁਖਚੈਨ ਦੀ ਦਾਤਣ ਕਰੀ ਇਹਦੀ ਨਾ ਦਾਤਣ ਸੁੱਕਦੀ ਘੱਟ ਹੈ, ਤੇ ਇੱਕ ਇਹਦਾ ਨਾ ਬੁਰਸ਼ ਬੜਾ ਵਧੀਆ ਬਣਦਾ ਵਾ।
ਅੱਛਾ।
ਤੇ ਇਹਦੇ ਜਦੋਂ ਜਿਵੇਂ ਜਿਵੇਂ ਕਰੀਏ, ਫਿਰ ਇਹਦਾ ਦੰਦਾਂ ਦਾ ਸਵਾਦ ਮੂੰਹ ਦਾ ਜਿਹੜਾ ਨਾ ਉਹ ਜਾਂਦਾ ਨਹੀਂ। ਇੱਕ ਵਾਰ ਦਾਤਣ ਕੀਤੀ, 2 ਦਿਨ ਸਵਾਦ ਮੂੰਹ ਦਾ ਬਦਲਦਾ ਨਹੀਂ, ਐ ਰਹਿੰਦਾ।
ਠੀਕ, ਸਹੀ ਰਹਿੰਦਾ। ਕਈਆਂ ਦੇ ਜਿਹੜੇ ਕਹਿੰਦੇ ਆ ਵੀ ਸਮੈਲ ਜੀ ਬੜੀ ਮਾਰਦੇ ਆ, ਉਹ ਚੀਜ਼ ਸੈੱਟ ਰਹਿੰਦੀ ਆ।
ਹਾਂ ਹਾਂ, ਕਈਆਂ ਦੇ ਲਾਗੇ ਮੂੰਹ ਦੇ ਵਿੱਚੋਂ ਬੜੀ ਬਦਬੂ ਜਿਹੀ ਆਉਂਦੀ, ਭਾਵੇਂ ਉਹ ਰੋਜ਼ ਬੁਰਸ਼ ਵੀ ਕਰਨ, ਜੋ ਮਰਜ਼ੀ, ਨਹੀਂ ਜਾਂਦੀ।
ਹਾਂਜੀ,
ਹਾਂ, ਇਹਦੀ ਦਾਤਣ ਜਿਹੜੀ ਸਭ ਤੋਂ ਵਧੀਆ ਵਾ ਸੁਖਚੈਨ ਦੀ।
ਠੀਕ ਹੈ ਜੀ।
ਇਹਦੀ ਦਾਤਣ ਜਦੋਂ ਮੈਂ ਸਿਆਲ 'ਚ ਇਹਦੀਆਂ 20-20, 25-25 ਦਾਤਣਾਂ ਬਣਾ ਕੇ ਰੱਖ ਲੈਂਦਾ ਮੈਂ।
ਅੱਛਾ ਅੱਛਾ।
20-25 ਦਿਨਾਂ ਦੀਆਂ।
ਅੱਛਾ।
ਅਤੇ ਗਰਮੀਆਂ 'ਚ ਮੈਂ 10 ਦਿਨਾਂ ਦੀਆਂ, ਜੇ ਮਤਲਬ ਸੁੱਕ ਜਾਂਦੀ ਆ ਅਤੇ ਫਿਰ ਮੈਂ ਉਹਨੂੰ ਰਾਤ ਨੂੰ ਗਲਾਸ 'ਚ ਡੋਬ ਦਿੰਦਾ ਪਾਣੀ ਦੇ 'ਚ ਅਤੇ ਸਵੇਰੇ ਫੜ ਕੇ ਕਰ ਲਈਦੀ ਆ।
ਹਾਂਜੀ। ਅੱਛਾ ਅੱਛਾ।
ਰੋਜ਼ ਨਹੀਂ ਵੱਢੀ ਜਾਂਦੀ ਦਾਤਣ, ਅਤੇ ਇਹ ਕਰਕੇ ਮੈਂ ਇਕੱਠੀਆਂ ਵੱਢ ਕੇ ਰੱਖ ਲੈਂਦਾ।
ਹਾਂਜੀ ਹਾਂਜੀ।
ਅਤੇ ਸਿਆਲ 'ਚ ਨਹੀਂ, ਸਿਆਲ 'ਚ ਕੂਲੀਆਂ ਹੀ ਰਹਿੰਦੀਆਂ।
ਅੱਛਾ।
ਆ ਜਾਓ ਉੱਥੇ, ਮੈਂ ਨਾ ਨਾਲੇ ਬਣਾ ਲਈਏ ਇਹਨਾਂ ਨੂੰ।
ਹਾਂ, ਨਾਲੇ ਦਾਤਣਾ ਬਣਾ ਲੈਣੇ ਨਾਲੇ। ਤੇ ਬਾਬਾ ਜੀ, ਇਹ ਹੁਣ ਇੱਕ ਗੱਲ ਏ ਕਿ ਕਈ ਕਹਿੰਦੇ ਆ ਵੀ ਅਸੀਂ ਬਰਸ਼ ਵੀ ਰੋਜ਼ ਹੀ ਕਰਦੇ ਆ, ਦੋ ਟਾਈਮ ਹੀ ਕਰਦੇ ਆ, ਇੱਕ ਟਾਈਮ ਦੀ ਥਾਂ ਤੇ ਵੀ, ਜਿਵੇਂ ਡਾਕਟਰ ਕਹਿੰਦੇ ਨੇ।
ਹਾਂਜੀ, ਆਹੋ, ਰਾਤ ਨੂੰ ਰੋਟੀ ਖਾ ਕੇ ਵੀ ਕਰਦੇ ਨੇ।
ਹਾਂਜੀ, ਪਰ ਫਿਰ ਵੀ ਉਹੀ ਮੁੱਢਲੀ ਪ੍ਰੋਬਲਮ ਕਿ ਸਾਡੀਆਂ ਦਾੜਾਂ ਵੀ ਪੀੜ ਹੋਣ ਡੀਆਂ ਨੇ, ਦੰਦ ਫੇਰ ਚੇਂਜ ਕਰਵਾਉਣੇ ਪੈਣ ਡੇ ਨੇ, ਦਾੜਾਂ ਭਰ ਜਾਂਦੀਆਂ ਨੇ, ਸਾਰਾ ਕੁਝ ਉਹੀ ਕੰਮ ਬੁਰਸ਼ ਕਰਨ ਦੇ ਬਾਵਜੂਦ ਵੀ।
ਹਾਂਜੀ ਹਾਂਜੀ।
ਤੇ ਉਹ ਵੇਖ ਲਈਏ ਪੁਰਾਣੇ ਬਜ਼ੁਰਗ ਹਜੇ ਤੱਕ ਚੰਗੇ ਭਲੇ ਉਹ ਗੰਨਾ ਚੂਪਣ ਡੇ ਹੁੰਦੇ ਆ, ਤੇ ਨਵਾਂ ਵਿਚਾਰਾ 5 ਸਾਲਾਂ ਦਾ 30 ਦਾ ਹੁੰਦਾ ਤੇ ਆਂਦਾ ਇਹ ਮੇਰੇ ਦੰਦ ਪੀੜ ਕਰਦੇ ਆ।
ਉਹ ਸੁਖਮਨ ਉਹ ਪਤਾ ਸੁਖਮਨ ਜੀ, ਗੱਲ ਪਤਾ ਕੀ ਆ, ਉਹ ਜਿੱਦਾਂ ਹੁਣ ਆਂਦੇ ਨੇ ਪੜ੍ਹਿਆਂ ਲਿਖਿਆਂ ਦਾ ਯੁੱਗ ਆ ਗਿਆ।
ਹਾਂਜੀ।
ਹੁਣ ਪੜ੍ਹ ਲਿਖ ਜ਼ਿਆਦੇ ਗਏ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਜਿਹੜੀ ਸਹੀ ਆ।
ਹਾਂਜੀ।
ਇਹ ਸਾਰੇ ਪੇਸਟ ਕਰਦੇ, ਭਾਵੇਂ ਕਿੱਡਾ ਵੀ ਕੋਈ, ਸਾਰਿਆਂ ਨੂੰ ਪੇਸਟ ਹੀ ਕਰਨੀ।
ਹਾਂਜੀ ਵੀਰ। ਹਾਂਜੀ, ਉਹੀ ਆਖ ਰਿਹਾ ਵੀ।
ਅਤੇ ਇਹਨਾਂ ਦਾੜ੍ਹਾਂ ਮੈਨੂੰ ਇਹ 100 ਦੇ ਵਿੱਚੋਂ 90% ਹੋਣਗੇ ਲੋਕ ਜਿਨ੍ਹਾਂ ਦੀਆਂ ਦਾੜ੍ਹਾਂ ਸਭ ਦੀਆਂ ਲੱਗੀਆਂ।
ਹਾਂ, ਉਹੀ ਮੈਂ ਕਹਿ ਰਿਹਾ ਕਿ ਭਾਵੇਂ ਨਿੱਤ ਬੁਰਸ਼ ਕਰਨਾ, ਬਾਅਦ ਪੇਸਟਾਂ ਬਦਲਣਗੇ ਜੀ, ਮੈਂ 300 ਰੁਪਈਏ ਵਾਲੀ ਲੈ ਆਂਦੀ, 400 ਵਾਲੀ ਆਏਗੀ।
ਜਿਹੜੀ ਮਰਜ਼ੀ ਪੇਸਟ ਬਦਲਣ, ਪੇਸਟ ਦੇ ਨਾਲ ਦੰਦਾਂ ਦੀ ਵਰਜਿਸ਼ ਸ਼ੁਰੂ ਹੁੰਦੀ। ਹੁਣ ਆਪਾਂ ਇਹਨੂੰ ਦਾਤਣ ਨੂੰ ਜਦੋਂ ਸਵੇਰੇ ਲੈਂਦੇ ਨਾ, ਮੈਂ ਦਾਤਣ ਕਰਦਿਆਂ ਨਾ ਤੇ ਇਹਨੂੰ ਕਰੀ ਜਾਣੀ ਆ, ਨਾਲ ਚੱਬੀ ਜਾਣੀ ਅਤੇ ਦੰਦਾਂ ਨੂੰ ਸਾਫ਼ ਕਰੀ ਜਾਣਾ ਤੁਰੇ ਫਿਰਦਿਆਂ, ਅਤੇ ਨਾਲੇ ਸੈਰ ਕਰ ਲੈਣੀ, ਅਤੇ ਨਾਲੇ ਜੇ ਨਹੀਂ ਤਾਂ ਮਾਲ ਨੂੰ ਪੱਠੇ ਪੁੱਠੇ ਪਾ ਲਏ ਤਾਂ ਵੀ ਕਰੀ ਜਾਣੀ, ਇਹਨੂੰ ਚੱਬੀ ਜਾਣਾ ਦੰਦਾਂ ਥੱਲੇ, ਦੰਦਾਂ ਦੀ ਵਰਜਿਸ਼ ਹੋ ਹੀ ਜਾਣੀ ਹੈ।
ਹਾਂਜੀ। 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 ਹਾਂਜੀ।
ਇਹਨੂੰ ਮੈਂ ਘੱਟ ਤੋਂ ਘੱਟ ਵੀ ਅੱਧਾ ਘੰਟਾ ਮੈਂ ਦਾਤਣ ਨੂੰ ਕਰਦਾ।
ਅੱਛਾ, ਹੁਣ ਉਹੀ ਦਾਤਣ ਦੀ ਸਹੀ ਟੈਕਨੀਕ ਕੀ ਹੈ ਵੀ ਕਿੰਨਾ ਟਾਈਮ ਕਰਨੀ ਚਾਹੀਦੀ ਹੈ?
ਦਾਤਣ ਦੀ ਤਕਨੀਕ ਤੇ ਚਲੋ ਘੱਟ ਤੋਂ ਘੱਟ ਵੀ ਮਤਲਬ ਜੇ ਆਪਾਂ ਉਹਦਾ 15 ਮਿੰਟ ਤੇ ਕਰੋ ਦੇ ਇਹਨੂੰ ਤਾਂ ਫਿਰ।
ਤੇ ਬਾਬਾ ਜੀ, ਤੁਸੀਂ ਜਿਵੇਂ ਜ਼ਿਆਦਾ ਸੁਖਚੈਨ ਦੀ ਦਾਤਣ ਹੀ ਕਰਦੇ ਜੇ, ਤੇ ਕਈ ਕਹਿੰਦੇ ਆ ਕਿ ਨਿੰਮ ਦੀ ਬਹੁਤ ਵਧੀਆ ਹੈ ਜਾਂ ਹੋਰ ਦੋ ਤਿੰਨ ਰੁੱਖਾਂ ਦੇ ਨਾਮ ਲੈਂਦੇ ਨੇ, ਤੇ ਉਹ ਕਿਉਂ ਨਹੀਂ ਕਰਦੇ ਤੁਸੀਂ?
ਹਾਂਜੀ, ਗੱਲ ਪਤਾ ਕਿ ਜਿਹੜੀ ਨਿੰਮ ਦੀ ਦਾਤਣ ਆ ਨਾ ਸੁਖਮਨ ਜੀ, ਇਹਦਾ ਬੁਰਸ਼ ਬਣਦਾ ਹੀ ਨਹੀਂ।
ਹਾਂਜੀ। ਅੱਛਾ।
ਇਹਨੂੰ ਚੱਬੋਗੇ ਤੀਲੇ ਜਿਹੇ ਰਹਿੰਦੇ, ਇਹਦੀ ਦਾਤਣ ਬੁਰਸ਼ ਬਣਦਾ ਨਹੀਂ ਗਾੜੀ, ਉਹਨੇ ਦੰਦ ਸਾਫ਼ ਨਹੀਂ ਕਰਦੀ।
ਅੱਛਾ ਅੱਛਾ।
ਜਾਂ ਦਾਤਣ ਜਿਹੜੀ ਨਾ ਕਿੱਕਰ ਦੀ, ਉਹਦਾ ਬੁਰਸ਼ ਬਣਦਾ, ਉਹ ਸਾਫ਼ ਕਰਦੇ।
ਹਾਂ।
ਹੁਣ ਕਿੱਕਰ ਹੈ ਕੋਈ ਨਹੀਂ।
ਹਾਂਜੀ ਹਾਂਜੀ।
ਅਤੇ ਦੂਜੀਆਂ ਦਾਤਣਾਂ ਜਿਹੜੀਆਂ ਨੇ ਸਭ ਬੇਕਾਰ। ਦਾਤਣ ਜਿਹੜੀ ਅਸਲ 'ਚ ਨਾ ਇਹਦੀ ਆ ਸੁਖਚੈਨ ਦੀ ਅਤੇ ਕਿੱਕਰ ਦੀ।
ਹਾਂਜੀ। ਸੁਖਚੈਨ ਦੀ ਤੇ ਕਿੱਕਰ ਦੀ।
ਹਾਂ, ਅਤੇ ਕਿੱਕਰਾਂ ਵੀ ਹੁਣ ਹੈ ਨਹੀਂ, ਹੁਣ ਸੁਖਚੈਨ ਚਲੋ ਵਾਧੂ, ਸੁਖਚੈਨ ਤੇ ਸੜਕਾਂ 'ਤੇ ਆਮ ਲੱਗਾ, ਜਿੱਥੋਂ ਮਰਜ਼ੀ ਕੋਈ ਵੱਢ ਕੇ ਦਾਤਣ ਕਰ ਸਕਦਾ। ਜੇ ਤਾਂ ਆਪਾਂ ਦੰਦ ਬਚਾਉਣੇ ਆ
ਹਾਂਜੀ।
ਫਿਰ ਤਾਂ ਉਹਨੂੰ ਡੇਲੀ ਕਰੋ।
ਠੀਕ ਹੈ।
ਜਦੋਂ ਆਪਾਂ ਡੇਲੀ ਦਾਤਣ ਕਰਾਂਗੇ ਤਾਂ ਇਹਦੇ ਨਾਲ ਕਰਨ ਦੇ ਨਾਲ ਆਪਾਂ 2 ਦਿਨ ਦਾਤਣ ਦੂਜੇ ਦਿਨ ਨਾ ਵੀ ਕਰਾਂ ਤਾਂ ਵੀ ਦੰਦ ਸਾਡੇ ਮਤਲਬ ਸਾਫ਼ ਰਹਿਣਗੇ। ਸਾਡੇ ਮੂੰਹ ਦਾ ਜਦੋਂ ਆਪਾਂ ਦਾਤਣ ਕਰਦੇ ਹਾਂ ਨਾ ਅਤੇ ਕਰਦੇ ਥੁੱਕੀ ਜਾਈਦਾ ਅਤੇ ਇਹਦਾ ਮੂੰਹ ਦਾ ਰਾਲਵਾ ਜਿਹੜਾ ਨਵਾਂ ਤੁਰ ਪੈਂਦਾ ਵਾ,
ਹੂੰ। ਹਾਂਜੀ। ਹਾਂ।
ਮੂੰਹ ਦਾ ਸਵਾਦ ਹੀ ਬਦਲ ਜਾਂਦਾ ਵਾ, ਕਿਉਂਕਿ ਉਹ ਪਹਿਲਾਂ ਪਾਣੀ ਜਿਹੜਾ ਮੂੰਹ ਦਾ ਸਾਰਾ ਨਿਕਲ ਜਾਂਦਾ ਅਤੇ ਨਵਾਂ ਪਾਣੀ ਜਿਹੜਾ ਦੰਦਾਂ ਵਿੱਚ ਉਹ ਸ਼ੁਰੂ ਹੋ ਜਾਂਦਾ।
ਠੀਕ ਹੈ। ਹੂੰ।
ਜਦੋਂ ਨਵਾਂ ਦਾਣੀ ਹੋਵੇ ਫਿਰ ਉਹਦਾ ਸਵਾਦ ਮੂੰਹ ਦਾ 2 ਦਿਨ ਬਦਲਦਾ ਹੀ ਨਹੀਂ।
ਠੀਕ ਹੈ।
ਅਤੇ ਬਾਕੀ ਇਹ ਵੀ ਇਹਦੀ ਦੰਦਾਂ ਦੀ ਵਰਜਿਸ਼ ਹੋ ਜਾਂਦੀ ਪੂਰੀ। ਫਿਰ ਆਪਾਂ ਨੂੰ ਜੇ ਮਤਲਬ ਮੰਨ ਲਓ ਤੁਹਾਡਾ ਨਹੀਂ ਦੰਦ ਸਾਫ਼ ਪੂਰੇ,
ਠੀਕ ਹੈ। ਹਾਂਜੀ।
ਵੀ ਪੀਲਾਪਨ ਬਣ ਜਾਂਦਾ ਵਾ।
ਹਾਂਜੀ।
ਦੰਦਾਂ ਦੇ ਉੱਤੇ ਪੀਲਾਪਨ ਕਈ ਵਾਰ ਦੰਦ ਹੁੰਦਾ ਵਾ।
ਹਾਂਜੀ।
ਉਹਦੇ ਵਿੱਚ ਤੁਸੀਂ ਮੰਜਨ ਰੱਖੋ।
ਮੰਜਣ।
ਮੰਜਨ ਲੈ ਕੇ ਤੇ ਉਹ ਬੁਰਸ਼ ਦੇ ਇਹ ਦਾਤਣ ਦੇ ਨਾਲ ਹੀ ਮੁੜ ਕੇ ਲਾ ਕੇ ਨਾ ਦਾਤਣ ਦੇ ਨਾਲ, ਤੇ ਉਹ ਦੰਦਾਂ ਦੇ ਉੱਤੇ ਮਾਰੋ।
ਹਾਂ। ਪਹਿਲਾਂ ਮਤਲਬ ਕਿ ਦਾਤਣ ਲੈ ਕੇ ਉਹਦਾ ਬੁਰਸ਼ ਜਿਹਾ ਬਣਾ ਲੇ, ਅੱਧਾ ਘੰਟਾ ਉਹ ਚੱਬਦਾ ਰਵੇ।
ਹਾਂ, ਕਰਕੇ ਉਹ ਰੋਜ਼ ਨਹੀਂ ਕਰਨ ਦੀ ਲੋੜ, ਮੰਜਨ ਕਿਤੇ ਚੌਥੀ ਪੰਜਵੀਂ ਛੇਵੇਂ ਦਿਨ ਕਿਤੇ ਮਾਰ ਲਓ।
ਠੀਕ ਹੈ, ਤੇ ਕਈ ਰੇਤ ਜਿਹੀ ਮਾਰਦੇ ਹੁੰਦੇ ਆ।
ਤੁਹਾਡਾ ਉਹ ਰੇਤ ਰੂਤ ਕੋਈ ਨਹੀਂ ਯਾਰ, ਉਹਦੇ ਨਾਲ ਮੰਜਨ ਮਾਰ ਲਓ, ਆਪਾਂ ਦਾਤਣ ਨਾਲ ਮਾਰਨਾ ਵਾ।
ਹਾਂਜੀ।
ਰੇਤਾਂ ਰੂਤਾਂ ਦੀ ਗੱਲ ਕੋਈ ਨਹੀਂ, ਗੱਲ ਜਿਹੜੀ ਆਪਾਂ ਜਿਹੜਾ ਨਾ ਵਰਜਿਸ਼ ਕਰਾਉਣੀ, ਜਿਹੜੀ ਦੰਦਾਂ ਦੀ ਸਫਾਈ ਕਰਾਉਣੀ, ਜਿਹੜਾ ਪੀਲਾਪਨ ਆਪਾਂ ਉਹ ਲਾਉਣਾ, ਉਹ ਮੰਜਨ ਸਭ ਤੋਂ ਵਧੀਆ ਵਾ।
ਹਾਂਜੀ।
ਅਤੇ ਮੰਜਨ ਜਿਹੜਾ ਉਹ ਪੰਜਵੇਂ ਛੇਵੇਂ ਦਿਨ ਤੁਸੀਂ ਮਾਰ ਲਓ ਦਾਤਣ ਦੇ ਨਾਲ।
ਠੀਕ। ਅੱਛਾ।
ਦਾਤਣ ਕਰਕੇ ਉਹਦੇ ਨਾਲ ਹੀ ਤੁਸੀਂ ਦੰਦਾਂ ਦੇ ਉੱਤੇ ਮਾਰ ਲਓ, ਜੇ ਆਪਣੇ ਦੰਦ ਬਚਾਉਣੇ ਆ।
ਠੀਕ। ਜੇਬ ਚੋਂ।
ਅਤੇ ਜੇ ਪੜ੍ਹਿਆ ਲਿਖਿਆ ਵਾਲੇ ਵੀ ਅਸੀਂ ਪੜ੍ਹੇ ਲਿਖੇ ਹਾਂ ਅਤੇ ਮੰਜਣ ਹੀ ਕਰਨੀ, ਫਿਰ ਦੰਦ ਦੇ ਨਵੇਂ ਲਵਾ ਲਓ।
ਆਹੋ, ਨਵੇਂ ਲਵਾ ਲਓ, ਕੈਪ ਵੀ ਚੜ ਜਾਂਦਾ।
ਠੀਕ ਨਹੀਂ ਗੱਲ? ਕਿਉਂਕਿ ਡਾਕਟਰਾਂ ਦੀਆਂ ਦੁਕਾਨਾਂ ਕਾਹਦੀ ਪਾਈਆਂ, ਉਹਨਾਂ ਵਿਚਾਰਿਆਂ ਕਿੱਥੇ ਜਾਣਾ?
ਹਾਂ।
ਠੀਕ ਨਹੀਂ? ਉਹਨਾਂ ਨੇ ਇੰਨੀਆਂ ਦੁਕਾਨਾਂ, ਇੰਨਾ ਪੜ੍ਹਾਈ ਕੀਤੀ ਅਤੇ ਦੰਦਾਂ ਵਾਸਤੇ ਕੀਤੀ।
ਹਾਂਜੀ ਹਾਂਜੀ।
ਠੀਕ ਨਹੀਂ? ਹਾਂ, ਅਤੇ ਨਾਲੇ ਸਾਡੇ ਕੋਲ ਪੈਸਾ ਵਾਧੂ ਹੁਣ ਦੇਣ ਜੋਗਾ। ਨਹੀਂ ਠੀਕ ਹੈ, ਇਹਦੇ ਨੂੰ ਫਿਰ ਆਪਾਂ ਦੰਦ ਨਵੇਂ ਕਿਉਂ ਨਾ ਲਵਾਈਏ?
ਆਹੋ।
ਦਾਤਣ ਦਾ ਕਿਹੜਾ ਰੋਜ਼ ਕੰਮ ਕਰਦਾ ਰਹੇ। ਹਾਂ, ਇਹ ਵੀ ਪੜ੍ਹੇ ਲਿਖਿਆਂ ਦਾ ਯੁੱਗ ਹੈ ਜੀ ਇਹ।
ਹਾਂਜੀ।
ਹਾਂ, ਤਾਂ ਤੈਨੂੰ ਦੱਸਣ ਡਿਆ ਵੀ ਇਹ ਗੱਲਾਂ।
ਤਾਂ ਦੰਦ ਖਰਾਬ ਹੁੰਦੇ।
ਹਾਂ, ਤਾਂ ਦੰਦ ਖਰਾਬ ਹੋਣ ਡੇ ਪੜ੍ਹੇ ਲਿਖਿਆਂ ਦੇ ਯੁੱਗ ਕਰਕੇ, ਕਿਉਂਕਿ ਇਹਦੇ ਵਿੱਚ ਮੈਂ ਤਾਂ ਤੈਨੂੰ ਇਹ ਦੱਸਿਆ ਵੀ 100 ਦੇ ਵਿੱਚੋਂ 90% ਦੰਦ ਨਹੀਂ ਉਹ ਕਿਸੇ ਦੇ ਹੈਗੇ, ਦਾੜ੍ਹਾਂ।
ਹੂੰ। ਹਾਂਜੀ ਹਾਂਜੀ।
ਉਹ ਦੰਦ ਵਿਖਾਉਣ ਵਾਸਤੇ ਸਿਰਫ ਹੈਗੇ, ਜਿਹੜੇ ਖਾਣ ਵਾਲੀਆਂ ਉਹ ਹੈ ਨਹੀਂ।
ਹਾਂ, ਉਹੀ ਨਾ ਵੀ ਕੱਲ ਇੱਕ ਵੀਰ ਹੀ ਗੱਲ ਕਰਨ ਡਿਆ ਸੀ, ਆਂਦਾ ਵੀ ਅਜੇ ਸਾਡੀ ਉਮਰ ਕੋਈ ਨਹੀਂ ਹੋਈ ਤੇ ਇੱਕ ਗੰਨਾ ਫੜ ਕੇ ਬੈਠਾ ਸੀ।
ਹੂੰ ਹੂੰ
ਆਂਦਾ ਮੇਰੇ ਕੋ ਆਈ ਨਹੀਂ ਚੱਬਿਆ ਜਾਣ ਡਿਆ, ਤੇ ਆਂਦਾ ਮਾੜਾ ਕੁ ਇਹ ਚੱਬਿਆ ਤੇ ਇੰਨੇ ਨਾਲ ਹੀ ਮੈਨੂੰ ਦੰਦ ਪੀੜ ਹੋਣ ਡੈ ਪਏ ਆ।
ਮੈਂ ਸੁਖਮਨ ਜੀ ਕਿਸੇ ਵੀ ਮਤਲਬ ਕੋਈ ਵੀ ਲੈ ਆ, ਕਿੱਡਾ ਵੀ ਸਖਤ ਤੋਂ ਸਖਤ ਗੰਨਾ ਲੈ ਆ, ਮੈਂ ਇੱਥੇ ਚੂਪ ਕੇ ਵਿਖਾ ਦਿੰਦਾ ਤੈਨੂੰ, ਕਿਉਂਕਿ ਦੰਦਾਂ ਦੀ ਵਰਜਿਸ਼ ਇੰਨੀ ਆ ਕਿ ਆਪਾਂ ਬਦਾਮ ਜਿਹੜਾ ਨਾ ਉਹ ਇੱਦਾਂ ਆਪਾਂ ਦੰਦਾਂ ਥੱਲੇ ਲੈ ਕੇ ਭੰਨ ਸਕਦੇ ਹਾਂ।
ਹਾਂਜੀ। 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 ਹਾਂਜੀ ਹਾਂਜੀ। ਤੇ ਉਹੀ ਮੈਂ ਅੱਗੇ ਨਾ ਗੱਲ ਕਰਨ ਡਿਆ ਹਾਂ ਵੀ ਤੁਸੀਂ ਵਿੱਚ ਜੇ ਬੁਰਸ਼ ਸ਼ੁਰੂ ਕੀਤਾ ਤੇ ਤੁਹਾਡੇ ਵੀ ਦੰਦ ਪੀੜ ਹੋਣ ਡੈ ਪਏ ਫੇਰ ਤੁਸੀਂ।
ਮੈਂ ਤੈਨੂੰ ਦੱਸਾਂ, ਮੈਂ ਵੀ ਨਾ ਜਿੱਦਾਂ ਉਹ ਸਾਰੇ ਕਰਦੇ ਤੇ ਮੈਂ ਵੀ ਇੱਕ ਨਾ ਮੈਂ ਵੀ ਬੁਰਸ਼ ਦੇ ਉੱਤੇ ਚਾਅ ਚੜ੍ਹ ਗਿਆ, ਬੁਰਸ਼ ਸ਼ੁਰੂ ਕਰਤਾ, ਵਾਹਵਾ ਸੌਖਾ ਹੀ, ਪੇਸਟ ਲਾਈ ਤੇ ਮਾਰਿਆ 2 ਮਿੰਟ ਤੇ ਕੰਮ ਨਿਬੜ ਜਾਂਦਾ।
ਹਾਂਜੀ।
ਇਹ ਕਰਦਿਆਂ ਕਰਦਿਆਂ ਮੈਂ ਇੱਕ ਦਾੜ ਗਵਾ ਲਈ ਆ।
ਅੱਛਾ।
ਮੇਰੀ ਇੱਕ ਦਾੜ ਲੱਗ ਗਈ ਤੇ ਮੈਂ ਜਦੋਂ ਇਹ ਲੱਗ ਗਈ ਤੇ ਪੀੜ ਬੜਾ ਕਰੇ ਤੇ ਮੈਂ ਨਾ ਪੀੜ ਹਟੇ ਨਾ, ਦਵਾਈ ਨਾ ਕਿਸੇ ਨਾ, ਮੈਂ ਫਿਰ ਹਾਰ ਕੇ ਦਾਤਣ ਕਰਨੀ ਸ਼ੁਰੂ ਕੀਤੀ। ਦਾਤਣ 2 ਦਿਨ ਦਾਤਣ, 2-3 ਘੰਟਿਆਂ ਬਾਅਦ ਮਾਰਨੀ ਰੁਕ ਜਾਣੀ, ਫੇਰ ਕਰਨ ਡੈਣੀ।
ਹੂੰ। ਅੱਛਾ।
ਰਾਤ ਵੀ ਉੱਠ ਉੱਠ ਦਾਤਣ ਕਰਨੀ,
ਅੱਛਾ, ਜਦੋਂ ਮਤਲਬ ਕਿ ਪੀੜ ਛਿੱਟਣੀ।
ਪੀੜ ਹੋਣੀ ਉਦੋਂ ਦਾਤਣ ਇਹਨੇ ਰੁਕ ਜਾਣਾ, ਫੇਰ ਮੈਂ ਰੱਖ ਦੇਣੀ, ਫੇਰ ਇਹਨੇ ਪੀਣਾ, ਫੇਰ ਮੈਂ ਦਾਤਣ।
ਅੱਛਾ। ਹੂੰ।
ਮੈਂ 2 ਦਿਨ ਲਗਾਤਾਰ ਮਾਰੀ ਗਿਆ, ਤੀਜੇ ਦਿਨ ਪੀੜ ਪਤਾ ਨਹੀਂ ਕਿਤੇ ਉਹ ਪੀੜ ਹਟੀ ਤੇ ਉਦੋਂ ਬਾਅਦ ਮੈਂ ਦਾਤਣ ਨਹੀਂ ਛੱਡੀ ਤੇ ਉਹ ਦਾੜ ਜਿਹੜੀ ਨਾ ਮੇਰੀ ਉਹ ਮਾਸ ਨਾਲ ਭਰ ਗਈ, ਮੈਂ ਉਹਦੇ 'ਤੇ ਖਾ ਪੀ ਲੈਣਾ ਸਭ ਕੁਛ।
ਅੱਛਾ ਅੱਛਾ।
ਉਦੋਂ ਬਾਅਦ ਮੈਂ ਨਹੀਂ ਬੁਰਸ਼ ਨੂੰ ਹੱਥ ਲਾਇਆ।
ਉਹੀ ਗੱਲ ਵੀ ਹੁਣ ਕਮਜ਼ੋਰ ਬੰਦਾ ਜਿੰਮ ਜਾਵੇ ਤੇ ਉਹਦੇ ਸਰੀਰ ਬਣ ਜਾਂਦਾ, ਇਹ ਵੀ ਹੁਣ ਦੰਦਾਂ ਦੀ ਵਰਜਿਸ਼ ਹੋਈ ਆ ਤੇ ਇਹ ਵੀ ਮਾਸ ਮੂਸ ਵਾਪਸ ਭਰ ਗਿਆ।
ਹਾਂ, ਭਰ ਗਿਆ ਵਾ। ਹੁਣ ਮੈਂ ਉਹਦੇ ਰੋਟੀ ਪਾਣੀ ਸਭ ਕੁਝ ਖਾ ਲੈਂਦਾ, ਮੈਂ ਉਹ ਬੁਰਸ਼ ਨਾਲ ਇੱਕ ਦਾੜ ਗਵਾਈ।
ਅੱਛਾ। ਠੀਕ ਹੈ, ਠੀਕ।
ਤੇ ਮੈਂ ਉਦੋਂ ਬਾਅਦ ਦਾਤਣ ਨਹੀਂ ਛੱਡੀ।
ਠੀਕ ਹੈ। ਹਾਂਜੀ।
ਇਹ ਕਰਕੇ ਮੈਂ ਤਾਂ ਸਲਾਹ ਦਊਂਗਾ ਵੀ ਜੇ ਆਪਾਂ ਦਾੜ ਦੰਦ ਬਚਾਉਣੇ ਆ ਨਾ,
ਹਾਂਜੀ।
ਫਿਰ ਦਾਤਣ ਕਰੋ। ਸੁਖਚੈਨ ਦੀ ਦਾਤਣ ਵੜ ਲਿਓ, ਇਹ ਕੂਈ ਰਹਿੰਦੀ ਆ ਸਿਆਲ 'ਚ ਤੇ ਉੱਦਾਂ ਹੀ 20-20 ਦਿਨਾਂ ਦੀ ਦਾਤਣ ਤੁਸੀਂ ਕਰ ਸਕਦੇ ਇੱਦਾਂ ਹੀ।
ਹਾਂਜੀ।
ਅਤੇ ਬਾਕੀ ਇਹ ਹੈ ਵੀ ਜੇ ਦਾਤਣ ਕਰਨੀ ਸ਼ੁਰੂ ਕਰ ਦਿੱਤੀ ਨਾ,
ਹਾਂਜੀ।
ਸਾਡੀ ਅੰਤ ਸਮਾਂ ਆ ਜਾਊਗਾ ਪਰ ਦੰਦ ਨਾ ਜਾਣਗੇ।
<laughs> ਠੀਕ ਹੈ।
ਅਸੀਂ ਪ੍ਰਾਣ ਤਿਆਗ ਦਾਂਗੇ ਪਰ ਦੰਦ ਸਾਡੇ ਉਸੇ ਦੇ ਉਸੇ ਰਹਿਣਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ।
ਹਾਂ, ਇਹ ਮੇਰੇ ਕੋਲ ਜਿਹੜਾ ਦਾਤਣ ਕਰੂਗਾ ਨਾ, ਇੱਥੇ ਲਿਖਵਾ ਲਏ, ਜੇ ਉਹਦੇ ਦਾੜਾਂ ਨੂੰ ਇੱਕ ਭੋਰਾ ਜਿੰਨਾ ਵੀ ਉਹਦਾ ਨੁਕਸਾਨ ਹੋ ਜਾਊ, ਕਿਉਂਕਿ ਉਹਨੂੰ ਦਾਤਣ ਰੋਜ਼ਾਨਾ ਕਰਨੀ ਸ਼ੁਰੂ ਕਰਦੇ ਹੈ ਅਤੇ ਇਹ ਦਾੜਾਂ ਨਾ ਖਰਾਬ ਹੋਣਗੀਆਂ, ਡਾਕਟਰਾਂ ਕੋਲ ਨਾ ਜਾਣਾ ਪਊਗਾ।
ਠੀਕ। ਹਾਂ। ਹਾਂਜੀ ਹਾਂਜੀ। ਹਾਂਜੀ।
ਹੈਂ, ਇਹ ਕਰਕੇ ਵੀ ਆਪਾਂ ਸਲਾਹ ਜਿਹੜੀ ਆਪਾਂ ਵਰਤਿਆ ਵਾ, ਇਹਨਾਂ ਤੋਂ ਕਿੱਦਾਂ ਬਚਣਾ ਚੀਜ਼ਾਂ ਤੋਂ।
ਹਾਂਜੀ। ਹਾਂਜੀ।
ਹੈਂ, ਹੁਣ ਆਪਾਂ ਵੇਖ ਦਾਤਣਾ ਕੋਈ ਅੱਗੇ ਵੀ ਕਹਿੰਦੇ ਆ ਵੀ 10-15 ਦਿਨਾਂ ਦੀ ਆਪਾਂ ਬਣਾ ਲਈਆਂ ਨੇ।
ਹਾਂਜੀ।
ਅਤੇ ਮੈਂ ਜਦੋਂ ਰਹਿੰਦਾ ਉਦੋਂ ਮੈਂ 15-20 ਦਿਨਾਂ ਦੀਆਂ ਦਾਤਣਾ ਮੈਂ ਬਣਾ ਲੈਂਦਾ ਵਾਂ। ਹੁਣ ਆਵੇ ਦਾਤਣਾ ਵੀ ਸਾਡੀਆਂ ਵੇਖ ਕਿੱਡੀਆਂ ਕੁ ਪਤਲੀਆਂ ਹੈ, ਨਹੀਂ ਕਿੱਡੀਆਂ ਕਿੱਡੀਆਂ ਮੋਟੀਆਂ, ਤੇ ਬੁਰਸ਼ ਤੇ ਬਣਨੇ ਆਪੇ।
ਹਾਂਜੀ ਹਾਂਜੀ। ਉਹੀ ਬਹੁਤੀ ਕਈ ਪਤਲੀ ਜਿਹੀ ਟਾਹਣੀ ਜਿਹੀ ਲਈ ਫਿਰਨਗੇ, ਉਹਦਾ ਵੀ ਨਹੀਂ।
ਆਹੋ,
ਇਹ ਦਾਤਣ ਦਾ ਮੇਨ ਰੋਲ ਆ ਵੀ ਇਹਦਾ ਵਧੀਆ ਬੁਰਸ਼ ਬਣਨਾ ਚਾਹੀਦਾ ਹੈ।
ਹਾਂ, ਬੁਰਸ਼।
ਚਲੋ ਠੀਕ ਹੈ ਬਾਬਾ ਜੀ, ਧੰਨਵਾਦ ਬਹੁਤ ਬਹੁਤ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।